ਨਵਾਂ ਸਵਾਲ ਲੈ ਕੇ ਆਏ ਆਂ। ਆਹ ਘਰ WaLe ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਕ ਬੰਦਾ ਸਾਡੇ ਕੋਲ ਆ ਜਾਓ, ਆਪਾਂ ਬਰਾਬਰ ਹੋ ਜਾਵਾਂਗੇ। ਪਰ ਆਹ ਘਰ WaLe ਕਹਿੰਦੇ ਕਿ ਤੁਸੀਂ ਇੱਕ ਬੰਦਾ ਸਾਨੂੰ ਦੇ ਦਿਓ, ਅਸੀਂ ਡਬਲ ਹੋ ਜਾਵਾਂਗੇ। ਠੀਕ ਹੈ ਜੀ, ਸਵਾਲ ਚੰਗੀ ਤਰ੍ਹਾਂ ਸਮਝਿਓ। ਦੋ ਘਰ ਆ, ਆਹ ਘਰ WaLe ਬੰਦੇ ਕਹਿੰਦੇ ਆ ਕਿ ਤੁਸੀਂ ਸਾਨੂੰ ਇੱਕ ਬੰਦਾ ਇੱਧਰ ਦੇ ਦਿਓ ਤੇ ਆਪਾਂ ਬਰਾਬਰ ਹੋ ਜਾਵਾਂਗੇ, ਦੋਵੇਂ ਪਾਸੇ ਬਰਾਬਰ ਹੋ ਜਾਣਗੇ। ਤੇ ਆਹ ਘਰ WaLe ਬੰਦੇ ਆਂਹਦੇ ਆ ਕਿ ਤੁਸੀਂ ਸਾਨੂੰ ਇੱਧਰੋਂ ਇੱਕ ਬੰਦਾ ਇੱਧਰ ਦੇ ਦਿਓ, ਅਸੀਂ ਡਬਲ ਹੋ ਜਾਵਾਂਗੇ। ਤੁਹਾਡਾ ਸਵਾਲ ਇਹ ਆ ਕਿ ਤੁਸੀਂ ਇਹ ਦੱਸਣਾ ਵਾ ਕਿ ਇੱਧਰ ਕਿੰਨੇ ਬੰਦੇ ਆ ਤੇ ਇੱਧਰ ਕਿੰਨੇ ਬੰਦੇ ਆ, ਜਿਹੜੇ ਇੱਕ ਬੰਦੇ ਆਉਣ ਦੇ ਨਾਲ ਬਰਾਬਰ ਹੁੰਦੇ ਆ ਤੇ ਇੱਕ ਬੰਦਾ ਉੱਧਰ ਜਾਣ ਦੇ ਨਾਲ ਡਬਲ ਹੁੰਦੇ ਆ। ਇਹ ਸਵਾਲ ਆਪਣਾ।
ਠੀਕ ਹੈ ਜੀ।
ਹਾਂ।
ਇਹ ਮਤਲਬ ਇੱਧਰ ਕਲੀ ਹੋਇਆ ਤੇ ਉੱਧਰ ਜੋਟਾ ਹੋ ਜਾਣਾ।
ਹਾਂ, ਬਰਾਬਰ, ਹਾਂ।
ਠੀਕ ਆ।
ਠੀਕ ਆ।
ਤੇ ਜੇ ਉੱਧਰ ਜੋਟਾ ਕੀਤਾ ਤੇ ਇੱਧਰ ਕਲੀ, ਇੱਧਰ ਕਲੀ ਜੋਟੇ ਦਾ ਸਵਾਲ ਆ।
ਉਹੋ ਚੀਜ਼ ਹੀ ਆ ਬਸ।
ਠੀਕ ਆ ਜੀ।
ਮਤਲਬ ਕਿ ਤੁਸੀਂ ਇਹ ਦੱਸਣਾ ਬੰਦੇ ਕਿੰਨੇ ਆ, ਇੱਧਰ ਬੰਦੇ ਕਿੰਨੇ ਘਰ 'ਚ ਤੇ ਇੱਧਰ ਬੰਦੇ ਕਿੰਨੇ ਘਰ 'ਚ।
ਠੀਕ ਆ। ਉਹਦੇ ਬਰਾਬਰ ਹੀ ਆਉਣਾ ਕੰਮ। ਸਵਾਲ ਵਾਹਵਾ ਡੂੰਘਾ, ਦਿਮਾਗ ਲਾਉਣਾ ਪੈਣਾ।
ਹਾਂ, ਗੱਲ ਦਿਮਾਗ ਦੀ ਆ।
ਦਿਮਾਗ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਤਾਂਹੀਓ ਤੇ ਆਪਾਂ ਆਹਨੇ ਕਿ ਦਿਮਾਗੀ ਕਸਰਤ ਆ ਇਹ।
ਦਿਮਾਗੀ ਕਸਰਤ ਆ। ਬਾਬਾ ਜੀ, ਇਹ ਤੇ ਕੈਲਕੂਲੇਟਰ ਨਾਲ ਗੱਲ ਬਣਨੀ, ਇਦਾਂ ਨਹੀਂ ਸਮਝ ਨਹੀਂ ਲੱਗਣ ਡਈ।
ਕਿੰਨੇ ਬੰਦੇ ਹੋਣਗੇ ਇੱਧਰ, ਕਿੰਨੇ ਬੰਦੇ ਹੋਣਗੇ ਤੇ ਇੱਧਰ ਕਿੰਨੇ ਬੰਦੇ ਹੋਣਗੇ?
ਮਤਲਬ ਇੱਧਰ ਤੁਸੀਂ ਜੇ ਪੰਜ ਮੰਨੋ।
ਇੱਧਰ ਪੰਜ ਬੰਦੇ ਆ।
ਇੱਧਰ ਛੇ।
ਇੱਧਰ ਪੰਜ।
ਇੱਧਰ ਛੇ।
ਇੱਧਰ ਛੇ ਹੋ ਗਏ।
ਹਾਂ।
ਤੇ ਹੁਣ ਆਹ
ਇੱਧਰੋਂ ਇੱਕ ਆ ਗਿਆ।
ਠੀਕ ਹੈ। ਇਹ ਇੱਧਰ ਕਿੰਨੇ ਬੰਦੇ ਦੱਸਿਆ ਤੁਸੀਂ?
ਪੰਜ ਗਿਣੋ, ਹਾਂ।
ਇੱਧਰ ਪੰਜ।
ਇੱਧਰ ਛੇ।
ਇੱਧਰ ਛੇ। ਹੁਣ ਆਪਾਂ ਕੀ ਕਰਨਾ ਵਾ, ਇੱਧਰਲਾ ਬੰਦਾ ਇੱਧਰ ਘਲਾਉਣਾ ਵਾ।
ਠੀਕ ਆ।
ਠੀਕ ਹੈ ਜੀ, ਆਹ ਕਿੰਨੇ ਹੋ ਗਏ?
ਇਹ ਛੇ ਹੋ ਗਏ।
ਆਹ ਕਿੰਨੇ ਰਹਿ ਗਏ? ਪੰਜ।
ਪੰਜ।
ਬਰਾਬਰ ਹੋ ਨਹੀਂ ਰਹੇ।
ਇਹ ਬਰਾਬਰ ਤੇ ਹੋਣ ਨਹੀਂ ਡਏ ਤੇ ਕਲੀ ਤੇ ਜੋਟਾ।
ਹਾਂ।
ਤੇ ਇੱਧਰ ਇਹ ਤੇ ਆਪਾਂ ਕਰ ਲਿਆ, ਤੇ ਜੇ ਬਰਾਬਰ ਬਰਾਬਰ ਗਿਣਾਂਗੇ ਤੇ ਉੱਧਰ ਇੱਕ ਵਧਣਾ ਆ ਤੇ ਇੱਧਰ ਇੱਕ ਘਟਣਾ ਆ।
ਇੱਕ ਘਟਣਾ। ਦੋਵੇਂ ਪਾਸੇ ਉੱਧਰ ਜਾਣਾ ਤੇ ਇੱਧਰ ਬਰਾਬਰ ਹੋਣੇ ਆ ਤੇ ਇੱਧਰ ਡਬਲ ਹੋਣੇ।
ਠੀਕ ਹੈ ਜੀ। ਇੱਧਰ ਪੰਜ ਹੀ ਰਹਿਣ ਦਈਏ ਤੇ ਇੱਧਰ ਇੱਕ ਹੋਰ ਵਧਾ ਕੇ ਵੇਖ ਲਓ।
ਇੱਧਰ ਤੁਹਾਡੇ ਪੰਜ ਆ ਗਏ।
ਇੱਧਰ ਇੱਕ ਹੋਰ ਵਧਾ ਕੇ ਵੇਖੋ।
ਇੱਧਰ ਆਪਾਂ ਕਰ ਦਈਏ ਛੇ, ਤੁਸੀਂ ਦੱਸਿਆ ਸੀ।
ਹਾਂਜੀ।
ਇੱਧਰ ਸੱਤ ਹੋ ਗਏ।
ਹਾਂਜੀ।
ਹੁਣ ਆਹ ਘਰ ਵਾਲਿਆਂ ਵੱਲ ਇੱਕ ਬੰਦਾ ਦੇ ਦਈਏ ਆਪਾਂ।
ਹਾਂਜੀ, ਇੱਧਰ ਦੇ ਦਿਓ।
ਇੱਧਰੋਂ ਇੱਕ ਬੰਦਾ, ਇੱਧਰ ਆ ਗਏ ਛੇ।
ਹਾਂਜੀ।
ਇੱਧਰ ਛੇ ਹੋ ਗਏ।
ਇੱਧਰ ਛੇ।
ਇਹ ਬਰਾਬਰ ਹੋ ਗਏ।
ਇਹ ਬਰਾਬਰ ਹੋ ਗਿਆ ਕੰਮ।
ਆਹ ਇੱਕ ਪਾਸੇ ਵਾਲਾ ਤੁਹਾਡਾ ਸਵਾਲ ਸਹੀ ਨਿਕਲ ਆਇਆ।
ਠੀਕ ਹੈ ਜੀ।
ਹੁਣ ਦੂਜੇ ਪਾਸੇ ਆਪਾਂ ਕੀ ਕਰਨਾ ਵਾ, ਇੱਧਰ ਪੰਜ ਆ।
ਹਾਂਜੀ।
ਇੱਧਰ ਸੱਤ ਆ।
ਹਾਂਜੀ।
ਹੁਣ ਇੱਧਰਲਾ ਬੰਦਾ ਇੱਧਰ ਆ ਗਿਆ।
ਹਾਂਜੀ।
ਇਹ ਅੱਠ ਹੋ ਗਏ।
ਇਹ ਅੱਠ ਹੋ ਗਏ।
ਆਹ ਚਾਰ।
ਆਹ ਚਾਰ।
ਹਾਂ।
ਓ ਬਾਈ।
ਬਿਲਕੁਲ ਸਹੀ ਸਵਾਲ ਆ। ਇਹਦਾ ਆਨਸਰ ਕੀ ਆ ਜੀ? ਆਹ ਵਾ ਪੰਜ, ਆਹ ਵਾ ਸੱਤ। ਬਾਕੀ ਇੱਕ ਵਾਰੀ ਕਰਕੇ ਜ਼ਰੂਰ ਵੇਖਿਓ ਜੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਵੀਰਾਂ ਤੱਕ ਪਹੁੰਚੇ। ਤੇ ਬਾਕੀ ਦਿਮਾਗੀ ਕਸਰਤ ਆ ਜੀ, ਹੋਰ ਕਰਾਂਗੇ। ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।